financial stress ਤੋਂ ਬਚਣ ਲਈ ਪੈਸਾ ਸੰਭਾਲਣਾ ਬਹੁਤ ਜ਼ਰੂਰੀ ਹੈ। ਜ਼ਰਾ ਇਹ ਸੋਚੋ, ਅਸੀਂ ਕੁਝ ਤੇ ਗਲਤ ਕਰ ਰਹੇ ਹਾਂ ਨਾ, ਜੋ ਸਾਡੀ ਕਮਾਈ ਸਾਡੇ ਕੋਲ ਬਚ ਨਹੀਂ ਰਹੀ। ਕਈਆਂ ਦੀ ਲਾਈਫ 'ਚ ਨਾ ਪੈਸਾ ਸਦਾ ਪਰੇਸ਼ਾਨੀ ਬਣਿਆ ਰਹਿੰਦਾ, ਇਕੱਠਾ ਹੀ ਨਹੀਂ ਹੁੰਦਾ, ਜੁੜਦਾ ਹੀ ਨਹੀਂ। ਕੰਮ ਕਰਦੇ ਆ, ਮਿਹਨਤ ਕਰਦੇ ਆ, ਬਚਾਉਂਦੇ ਆ, ਪਰ ਬਚਦਾ ਨਹੀਂਗਾ। ਪ੍ਰੋਬਲਮ ਕੀ ਹੈ ਕਿ ਅਸੀਂ ਉਸ ਚੀਜ਼ ਨੂੰ ਸਹੀ ਤਰੀਕੇ ਨਾਲ ਮੈਨੇਜ ਹੀ ਨਹੀਂ ਕਰ ਰਹੇ। ਸਾਡੀ ਮਿਸਮੈਨੇਜਮੈਂਟ ਜਾਂ ਸਹੀ ਤਰੀਕੇ ਦੇ ਨਾਲ ਮਨੀ ਮੈਨੇਜਮੈਂਟ ਨਾ ਹੋਣਾ ਸਾਡੇ ਲਈ ਸਾਰੀ ਲਾਈਫ ਪਰੇਸ਼ਾਨੀਆਂ ਕ੍ਰੀਏਟ ਕਰਕੇ ਰੱਖਦਾ ਹੈ ਔਰ ਉਹਨਾਂ ਪਰੇਸ਼ਾਨੀਆਂ ਤੋਂ ਬਚਣ ਦੀ ਅੱਜ ਗੱਲ ਕਰਾਂਗੇ ਆਪਾਂ, 6 ਡਿਫਰੈਂਟ ਸਟੈਪਸ। ਸਟੈਪ 1, ਸਾਰਿਆਂ ਨਾਲੋਂ ਪਹਿਲਾ ਸਟੈਪ ਹੈ work on your current financial situation. ਆਪਦੀ ਕਰੰਟ ਫਾਈਨੈਂਸ਼ੀਅਲ ਸਿਚੁਏਸ਼ਨ ਤੇ ਕੰਮ ਕਰੋ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੇ ਕੋਲ ਕਿੰਨੇ ਪੈਸੇ ਹੈ, ਤੁਹਾਡੇ ਕੋਲ ਸੇਵਿੰਗ ਕਿੰਨੀ ਹੈ, ਤੁਹਾਡੇ ਕੋਲ FD ਜਾਂ ਫੰਡਸ ਕਿੰਨੇ ਹੈ, ਤੁਹਾਡੇ ਕੋਲ ਪ੍ਰਾਪਰਟੀ ਕਿਹੜੀ ਹੈ। ਇਹ ਚੀਜ਼ਾਂ ਆਪਦੇ ਪਰਿਵਾਰਕ ਮੈਂਬਰਾਂ ਨਾਲ ਜ਼ਰੂਰ ਸ਼ੇਅਰ ਕਰਿਆ ਕਰੋ। ਟਰਸਟਵਰਦੀ ਪਰਿਵਾਰਕ ਮੈਂਬਰਾਂ ਨਾਲ ਜ਼ਰੂਰ ਦੱਸਿਆ ਕਰੋ ਕਿ ਤੁਹਾਡੇ ਕੋਲ ਨਿੱਜੀ ਆਮਦਨ ਕਿੰਨੀ ਹੈ ਔਰ ਤੁਹਾਡਾ ਖਰਚਾ ਕਿਵੇਂ ਚੱਲ ਰਿਹਾ ਹੈ। ਇਹਦੇ ਨਾਲ ਕੀ ਹੈ ਕਿ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਕੀ ਚੱਲ ਰਿਹਾ ਤੁਹਾਡੀ ਜ਼ਿੰਦਗੀ 'ਚ, ਕਿਵੇਂ ਹੈ, ਕਿਵੇਂ ਨਹੀਂ। ਅਗਰ ਤੁਹਾਨੂੰ ਉਸ ਫਾਈਨੈਂਸ਼ੀਅਲ ਸਿਚੁਏਸ਼ਨ ਦਾ ਪਤਾ ਹੀ ਨਹੀਂ ਹੋਏਗਾ, ਤੁਸੀਂ ਉਹਨੂੰ ਹੈਂਡਲ ਕਿੱਦਾਂ ਕਰੋਗੇ? ਸਟੈਪ 2 ਦੇ ਬਾਰੇ ਗੱਲ ਕਰਾਂਗੇ, get clear about what your new lifestyle will be. ਤੁਹਾਡਾ ਨਵਾਂ ਲਾਈਫਸਟਾਈਲ ਹੋਵੇਗਾ ਕਿੱਦਾਂ ਦਾ, ਤੁਸੀਂ ਕੀ ਇਮੇਜਿਨ ਕਰਦੇ ਹੋ, ਤੁਹਾਡਾ ਵਿਜ਼ਨ ਕੀ ਹੈ, ਅੱਜ ਤੋਂ 1 ਸਾਲ ਬਾਅਦ ਜਾਂ 2 ਸਾਲ ਬਾਅਦ ਤੁਹਾਡਾ ਕੀ ਪਲਾਨ ਹੋਣਾ ਚਾਹੀਦਾ। ਤੁਸੀਂ ਕੋਈ ਨਵਾਂ ਘਰ ਲੈਣਾ, ਨਵੀਂ ਪ੍ਰਾਪਰਟੀ ਲੈਣੀ ਹੈ, ਜਾਂ ਕੋਈ ਕਾਰ ਦਾ ਖਰਚਾ ਹੈ, ਜਾਂ ਕੋਈ ਟਰੈਵਲ ਦਾ ਖਰਚਾ ਹੈ, ਜਾਂ ਸਟੱਡੀ ਦਾ ਖਰਚਾ ਹੈ, ਜਾਂ ਆਪਣਾ ਹੈਲਥ ਕੋਸਟ ਹੀ ਹੈ ਤੁਹਾਡੀ, ਤੁਹਾਨੂੰ ਇਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ ਔਰ ਤੁਸੀਂ ਇਹ ਚੀਜ਼ ਕਿਵੇਂ ਕਰੋਗੇ, ਤੁਹਾਨੂੰ ਕਲੀਅਰ ਵਿਜ਼ਨ ਹੋਣਾ ਚਾਹੀਦਾ। ਇਹ ਨਹੀਂ ਹੁੰਦਾ ਉਹ ਆਪਾਂ ਸੋਚਦੇ ਨਹੀਂ ਹੁੰਦੇ ਕੋਈ ਗੱਲ ਨਹੀਂ ਦੇਖੀ ਜਾਊਗੀ, ਇੱਦਾਂ ਨਹੀਂ। ਇੱਕ ਵਿਜ਼ਨ ਬਣਾਉਣਾ ਚਾਹੀਦਾ, ਇੱਕ ਪਲਾਨ ਬਣਾਉਣਾ ਚਾਹੀਦਾ ਹੈ ਆਪਦੀ ਜ਼ਿੰਦਗੀ ਦੇ ਵਿੱਚ, ਤਾਂ ਕਿ ਤੁਹਾਡੀ ਲਾਈਫ 'ਚ financial stress ਘਟੇ। ਸਟੈਪ 3 ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਇਨਕਮ ਕਿੰਨੀ ਹੈ ਔਰ ਤੁਹਾਨੂੰ ਆਉਣ ਵਾਲੇ ਸਮੇਂ 'ਚ ਪੈਸਾ ਚਾਹੀਦਾ ਕਿੰਨਾ ਹੈ ਆਪਣੀ ਜ਼ਿੰਦਗੀ ਦੇ ਵਿੱਚ। ਨਿੱਜੀ ਨਿੱਜੀ ਚੀਜ਼ਾਂ, ਨਾਰਮਲ ਚੀਜ਼ਾਂ ਕੀ ਕਰਨਾ ਚਾਹੁੰਦੇ ਹੋ ਤੁਸੀਂ। ਇੱਕ ਤਾਂ ਨਾਰਮਲ ਆਮਦਨ ਹੋ ਗਈ ਤੁਹਾਡੀ, ਇੱਕ ਹੋਰ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਤੁਸੀਂ ਪੈਸਾ ਜਨਰੇਟ ਕਰ ਸਕਦੇ ਹੋ, ਇਹਦੇ ਬਾਰੇ ਜਾਣਕਾਰੀ ਲੈਣੀ ਬਹੁਤ ਜ਼ਰੂਰੀ ਹੈ। ਚੌਥਾ ਸਟੈਪ ਆ prepare your projected budget. ਆਪਣਾ ਇੱਕ ਪ੍ਰੋਜੈਕਟਡ ਬਜਟ ਬਣਾਓ। ਤੁਹਾਨੂੰ ਪਤਾ ਹੋਣਾ ਚਾਹੀਦਾ ਤੁਹਾਡੀ ਫਿਕਸਡ ਕਾਸਟ ਖਰਚੇ ਕਿਹੜੇ ਆ, ਵੇਰੀਏਬਲ ਕਾਸਟ ਖਰਚੇ ਕਿਹੜੇ ਆ। ਮਤਲਬ ਤੁਹਾਡੇ ਨਾਰਮਲ ਖਰਚੇ ਚੱਲਦੇ ਰਹਿੰਦੇ ਜਿਹੜੇ, ਫਿਕਸ ਕਾਸਟ ਹੋ ਗਈ ਜਿਵੇਂ ਤੁਹਾਡੇ ਬਿਜਲੀ ਦੇ ਬਿੱਲ ਹੋ ਗਏ, ਘਰ ਦਾ ਖਰਚ ਹੋ ਗਿਆ ਜਾਂ ਘਰ ਦੇ ਰੈਂਟ ਹੋ ਗਏ ਜਾਂ ਮੋਰਗੇਜ ਦੇ ਪੈਸੇ ਜਾਂਦੇ ਆ, ਇਹਦਾ ਫਿਕਸਡ ਕਾਸਟ ਹੈ, ਇਹਦੇ ਜਾਣੇ ਹੀ ਜਾਣੇ ਹੈ, ਠੀਕ ਹੈ। ਇਹ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਹਾਡਾ ਪ੍ਰੋਜੈਕਟਡ ਬਜਟ ਹੋਣਾ ਚਾਹੀਦਾ। ਉਹ ਬਜਟ ਇਹ ਨਹੀਂ ਹੈ ਕਿ ਇੱਕ ਮਹੀਨੇ ਦਾ ਹੋਵੇ, ਕਮ ਸੇ ਕਮ 1 ਸਾਲ ਪਲੱਸ ਦਾ ਬਜਟ ਲਗਾ ਕੇ ਰੱਖਿਓ ਕਿ ਆਹ ਅਗਲੇ ਸਾਲ ਮੇਰੇ ਆਹ ਖਰਚੇ ਹੋਣੇ ਹੀ ਹੋਣੇ ਆ, ਠੀਕ ਹੈ। ਵੇਰੀਏਬਲ ਕਾਸਟ ਹੋ ਗਈ ਜਿਨ੍ਹਾਂ ਨੂੰ ਤੁਸੀਂ ਬਚਾ ਸਕਦੇ ਹੋ, ਫਿਊਲ ਦਾ ਖਰਚਾ ਘੱਟ ਕਰ ਸਕਦੇ ਹੋ, ਤੁਹਾਡੇ ਕੱਪੜਿਆਂ ਦਾ ਖਰਚਾ ਘੱਟ ਕਰ ਸਕਦੇ ਹੋ, ਟਰੈਵਲ ਦਾ ਖਰਚਾ ਘੱਟ ਸਕਦੇ ਹੋ। ਇੱਦਾਂ ਇੱਕ ਪ੍ਰੋਜੈਕਟ ਬਜਟ ਬਣਾਇਆ ਕਰੋ ਆਪਦੀ ਲਾਈਫ ਦਾ ਕਿ ਹਰ ਸਾਲ ਮੈਂ ਆਉਣ ਵਾਲੇ 2 ਸਾਲਾਂ ਦਾ, ਆਉਣ ਵਾਲੇ 1 ਸਾਲ ਦਾ ਮੇਰੇ ਕੋਲ ਪ੍ਰੋਜੈਕਟਡ ਬਜਟ ਹੋਣਾ ਚਾਹੀਦਾ, ਮੇਰੇ ਆਹ ਨਿੱਜੀ ਖਰਚੇ ਰਹਿਣਗੇ ਹੀ ਰਹਿਣਗੇ। ਸਟੈਪ 5 ਦੀ ਗੱਲ ਕਰਦੇ ਹਾਂ, ਆਇਡੈਂਟੀਫਾਈ your gaps. ਆਪਣੇ ਗੈਪਸ ਨੂੰ ਆਇਡੈਂਟੀਫਾਈ ਕਰੋ। ਉਹ ਨਹੀਂ ਹੁੰਦਾ ਕਿ ਯਾਰ ਮੈਂ ਕਮਾ ਤਾਂ ਬਹੁਤ ਰਿਹਾ ਪਰ ਮੈਨੂੰ ਪਤਾ ਹੀ ਨਹੀਂ ਲੱਗਦਾ ਮੇਰਾ ਪੈਸਾ ਜਾਂਦਾ ਕਿੱਥੇ ਹੈ।
ਲੰਘ ਜਾਂਦੇ ਆ, ਆਉਂਦੇ ਆ, ਜਾਂਦੇ ਆ। ਉਹ ਕਹਿੰਦੇ ਨੇ ਤੇ ਪੁਰਾਣੇ ਸਮੇਂ 'ਚ ਆਪਣੇ ਵੇਲਾ ਹੁੰਦਾ ਸੀ ਕਿ ਯਾਰ, ਇਹ ਤਾਂ ਆਈ ਚਲਾਈ ਚੱਲਦੀ ਰਹਿਣੀ ਹੈ। ਮੰਨਿਆ ਕਿ ਚੱਲਦੀ ਰਹਿਣੀ ਹੈ, ਪਰ ਇਹਦੇ ਬਾਰੇ ਗੈਪਸ ਫਾਈਂਡ ਕਰਨੇ ਬਹੁਤ ਲਾਜ਼ਮੀ ਹੈ। ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡਾ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਸਾਡਾ ਪੈਸਾ ਜਾ ਕਿੱਥੇ ਰਿਹਾ। ਸਟੈਪ 6, ਛੇਵਾਂ ਸਟੈਪ ਆ ਸੇਫਟੀ ਬਲੈਂਕਟ। ਆਪਦੀ ਸੇਫਟੀ ਬਲੈਂਕਟ ਤੁਹਾਡੇ ਕੋਲ ਹੋਣੀ ਚਾਹੀਦੀ ਹੈ। 10% ਆਪਦੀ ਨਿੱਜੀ ਕਮਾਈ ਦੇ ਵਿੱਚੋਂ, ਸਾਲ ਦੇ ਵਿੱਚੋਂ ਮਿਨੀਮਮ 10% ਆਪਦਾ ਸੇਵਿੰਗ ਕਰੋ। ਸੇਵਿੰਗ ਕਰਕੇ ਤੁਹਾਨੂੰ ਪਤਾ ਨਾ ਹੋਵੇ ਕਿੱਥੇ ਪਏ ਹੈ। ਕੱਲ੍ਹ ਦੇ ਮੌਕੇ ਦਾ ਕੁਛ ਨਹੀਂ ਪਤਾ, ਕਿਹੜੇ ਪੈਸੇ ਕਦੋਂ ਜ਼ਰੂਰਤ ਪੈ ਜੇ। ਇਹਦੇ ਨਾਲ ਕੀ ਹੈ ਕਿ ਤੁਸੀਂ ਆਉਣ ਵਾਲਾ ਵਕਤ ਸੰਭਾਲ ਸਕਦੇ ਹੋ। ਡਿਊਰਿੰਗ ਆਪਾਂ ਉਹ ਬਹੁਤ ਵੱਡੀ ਐਗਜ਼ਾਮਪਲ ਹੈ, 2019 ਚ ਕੋਵਿਡ ਦਾ ਟਾਈਮ ਸੀਗਾ। ਆਪਾਂ ਬਹੁਤ ਫਾਈਨੈਂਸ਼ੀਅਲੀ ਇੰਬੈਲੈਂਸ ਹੋ ਗਏ ਸੀਗੇ, ਬੜੇ ਲੋਕਾਂ ਨੂੰ ਪ੍ਰਭਾਵਿਤ ਹੋਇਆ। ਜਿਨ੍ਹਾਂ ਨੇ ਪਹਿਲਾਂ ਸੇਵਿੰਗ ਨਹੀਂ ਕੀਤੀ, ਉਹ ਹੈਂਡ ਟੂ ਮਾਊਥ ਰਹਿ ਰਹੇ ਸੀਗੇ। ਸੇਵਿੰਗ ਕਰਨੀ ਬਹੁਤ ਲਾਜ਼ਮੀ ਹੈ ਔਰ ਸੇਵਿੰਗ ਕਰਨੀ ਸਿੱਖੋ, ਇਹ ਚੀਜ਼ਾਂ ਜ਼ਰੂਰੀ ਨੇ।